ਖੁੱਲੇ ਹੋ ਜਾਓ ਖੁੱਲੇ ਹੋ ਜਾਓ ਜਿੰਦਾਬਾਦ ਅਮਲਾ ਅਵਿੰਦਰ ਗੋਇੰਦ ਜਿੰਦਾਬਾਦ ਅਮਲਾ ਅਵਿੰਦਰ ਗੋਇੰਦ ਜਿੰਦਾਬਾਦ ਅਮਲਾ ਸਾਹਿਬ ਤੁਸੀਂ ਆਖ ਖੁੱਲੇ ਹੋ ਜਾਓ ਖੁੱਲੇ ਹੋ ਜਾਓ ਯਾਰ ਖੁੱਲੇ ਹੋ ਜਾਓ ਅਮਲਾ ਸਾਹਿਬ ਤੁਸੀਂ ਅੱਗੇ ਬੜੋ ਹਮਤ ਤੁਹਾਡੇ ਸਾਥ ਹੈ ਖੁੱਲੇ ਹੋ ਜਾਓ ਯਾਰ ਬੜਾ ਲੰਬੇ ਹੋ ਗਏ ਯਾਰ ਲੰਬੇ ਲੰਬੇ ਹੋ ਗਏ ਭਾਈ ਤੁਹਾਡਾ ਕੀ ਰਸਲਾ ਕਰ ਰੋਗਾ ਬੈਟਰ ਸਾਰੇ ਆ ਜੰਗੇ ਆਵਾਜ਼ ਵੀ ਪਾਰਟੀ ਜਿੰਦਾਬਾਦ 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 ਸਰ ਅੱਜ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅਰਵਿੰਦ ਕੇਜਰੀਵਾਲ ਸੁਪਰੀਮੋ ਸਾਹਿਬ ਨੂੰ ਜ਼ਮਾਨਤ ਮਿਲੀ ਹੈ ਜੀ ਦੇਖੋ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅਦਾਲਤ ਨੇ ਫੈਸਲਾ ਦਿੱਤਾ ਹੈ ਮਾਨਣਯੋਗ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਤੇ ਮੈਂ ਕਹਿ ਸਕਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਿਤੇ ਬਹੁਤ ਕੁਝ ਇਹਨਾਂ ਨੇ ਕਿਹਾ ਝੂਗਲ ਤਲਜਾਮਾ ਦੇ ਵਿੱਚ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਉਹਨੂੰ ਵੀ ਚੁਣੌਤੀ ਦਿੱਤੀ ਕਿ ਦੁਨੀਆ ਜਾਣਦੀ ਐ ਇਸ ਗੱਲ ਨੂੰ ਈਵਨ ਕੱਲੇ ਇੰਡੀਆ ਦੇ ਵਿੱਚ ਨਹੀਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਗੱਲ ਦਾ ਚਰਚਾ ਹੋਈ ਐ ਇਸ ਗੱਲ ਦਾ ਵਿਰੋਧ ਹੋਇਆ ਕਿ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਗ੍ਰਿਫਤਾਰ ਕੀਤਾ ਪਿਛਲੇ 2 ਸਾਲਾਂ ਤੋਂ ਸਾਰੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ ਸੀ ਡੀ ਹੈ ਸੀਬੀਆ ਜਾਂ ਜੋ ਵੀ ਕੁਝ ਹੈ ਸਾਰੀਆਂ ਲੱਗੀਆਂ ਹੋਈਆਂ ਦੀ ਪਰ ਕੁਝ ਵੀ ਰਿਕਵਰ ਨਹੀਂ ਕਰ ਸਕੀਆਂ ਕੋਈ ਸਬੂਤ ਨਹੀਂ ਪੇਸ਼ ਕਰ ਸਕਿਆ ਇਹ ੱੱਕੇ ਦੀ ਇੱਕ ਇਨਫਾਹਾ ਸੀ ਜੀਨੂੰ ਮੰਨਣੀ ਹੈ ਸਾਡੀ ਅਦਾਲਤਾਂ ਨੇ ਸਹੀ ਢੰਗ ਦੇ ਨਾਲ ਲਿੰਦਿਆ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਤੇ ਇਹ ਸਮਾਂ ਜੋ ਜੇਲ੍ਹ ਦੇ ਵਿੱਚ ਕੇਜਰੀਵਾਲ ਜੀ ਨੇ ਬਤਾਇਆ ਤਾਂ ਇਹ ਸਮਾਂ ਜਿਹੜੀ ਤਕਲੀਫ ਉਹਨਾਂ ਨੇ ਕੱਟੀ ਆ ਤੇ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ ਇਹ ਮੋਦੀ ਸਰਕਾਰ ਹੈ ਜਿਹੜੀ ਇਹਦੇ ਕਫਨ ਦੇ ਵਿੱਚ ਆਖਰੀ ਕਿਲ ਸਾਬਤ ਹੋਏ ਪੂਰੇ ਦੇਸ਼ 'ਚ ਲਹਿਰ ਚੱਲੀ ਆ ਹਰ ਕਿਸੇ ਨੇ ਵਿਰੋਧ ਕੀਤਾ ਤੇ ਲੋਕ ਵੋਟ ਦੇ ਨਾਲ ਇਸ ਗੱਲ ਦਾ ਜਵਾਬ ਦੇ ਰਹੇ ਨੇ ਤੇ ਦੇਣਗੇ ਜਿਹੜੇ ਸਾਡੇ ਆਪਣਾ ਪ੍ਰਧਾਨ ਮੰਤਰੀ ਜੀ ਇੱਕੋ ਗੱਲ 400 400 ਫਾਰ ਕਿਹੀ ਜਾਂਦੇ ਸੀ ਕਿਸ ਗੱਲ ਤੇ ਆ ਗਏ ਉਹ ਤਰੀ ਬਣਾਉਣਗੇ ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਸੀ ਇਹਨਾਂ ਨੂੰ ਧਰਤਲ ਤੇ ਲਿਆ ਕੇ ਲੋਕਾਂ ਨੇ ਖੜੇ ਕੀਤਾ ਸਭ ਤੋਂ ਵੱਡੀ ਲੋਕ ਨੇ ਲੋਕਾਂ ਦੀ ਸ਼ਕਤੀ ਵੱਡੀ ਹੈ ਲੋਕਾਂ ਦੀ ਸ਼ਕਤੀ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੇ ਭਾਵੇਂ ਤੇ ਭਰਾਂ ਇੰਦਰਾ ਕਾਂਦੀ ਖੜੀ ਸੀ ਇਹ ਇਹ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਦੋਨੋਂ ਇਹ ਮੋਦੀ ਸਾਹਿਬ ਦੇ ਮਿੱਤ ਸਾਹਿਬ ਜੀ ਸਾਰਾ ਇਹਨਾਂ ਨੂੰ ਸ਼ੀਸ਼ਾ ਸਾਹਮਣੇ ਦੇਖਣ ਲੱਗ ਗਿਆ ਸੋ ਲੋਕ ਇਸ ਚੀ ਦਾ ਜਵਾਬ ਦਿੰਦੇ ਨੇ ਤੇ ਸਾਨੂੰ ਸਾਡੀ ਜੁਡੀਸ਼ਰੀ ਦੇ ਪੂਰਾ ਭਰੋਸਾ ਕਿਉਂਕਿ ਜਿਸ ਹਿਸਾਬ ਦੇ ਨਾਲ ਤਾਨਾशाही ਚੱਲ ਰਹੀ ਹੈ ਇਹ ਸਾਡੀ ਜੁਡੀਸ਼ਰੀ ਨਹੀਂ ਨੰਬੇ ਕੀਤੀ ਹੈ ਅਮਨਨਵਾਦ ਕਰਨਾ ਚਾਹੁੰਦਾ ਸੁਪਰੀਮ ਕੋਰਟ ਦਾ ਆ ਜਿਹੜਾ ਇਹਨਾਂ ਨੇ ਇਲੈਕਟੋਰਲ ਬਾਉਂਡ ਦੇ ਰਾਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਲੁੱਟ ਲਿਆ ਤੇ ਸਾਡੀ ਸੁਪਰੀਮ ਕੋਰਟ ਨੇ ਨੰਗਾ ਕੀਤਾ ਤੇ ਇਸ ਕਰਕੇ ਸਾਨੂੰ ਬਹੁਤ ਵੱਡਾ ਮਾਣ ਹੈ ਜੁਡੀਸ਼ਰੀ ਤੇ ਇਹਨਾਂ ਨੂੰ ਇਸ ਤਰ੍ਹਾਂ ਜ ਮਡਮਾੜ ਨਹੀਂ ਕਰਨ ਦੇਣਗੇ ਤੇ ਜ਼ਮਾਨਤ ਦਾ ਜੋਈਆ ਸਾਡੇ ਸਾਰੇ ਸਾਥੀ ਕਨੌਰੀ ਮੰਡੀ ਦੇ ਸਾਰੇ ਇੱਥੇ ਖੜੇ ਨੇ ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਲਾਕੇ ਦੇ ਵਿੱਚ ਪੂਰੇ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਸਾਡੇ ਨਾਲ ਇਨਸਾਫ ਹੋਇਆ ਹੈ ਤੇ ਹੁਣ ਮਾਨਯੋਗ ਕਰਵਿੰਦ ਕੇਜਰੀਵਾਲ ਜੀ ਇੱਥੇ ਮੈਂ ਸਮਝਦਾ ਪੰਜਾਬੀ ਹੋਵਾਂਗੇ ਜਿੱਥੇ ਜਿੱਥੇ ਵੀ ਰਿਕਟ ਹੈ ਉੱਥੇ ਵੀ ਜਾਣਗੇ ਹੁਣ ਸੁਪਰੀਮ ਕੋਰਟ ਨੇ ਕੀ ਆਦੇਸ਼ ਦਿੱਤੇ ਨੇ ਮੈਂ ਹਲੇ ਨਹੀਂ ਉਹ ਪੜ੍ਹੇ ਜਾਂ ਕੀ ਉਸ ਦੇ ਵਿੱਚ ਲਿਖਿਆ ਹੈ ਉਹ ਅਲੱਗ ਗੱਲਾਂ ਨੇ ਪਰ ਇਹ ਜਪਰ ਡਾਇਰੈਕਸ਼ਨ ਆਫ ਸੁਪਰੀਮ ਕੋਰਟ ਜੋ ਵੀ ਹੈ ਉਸ ਅਸਰ ਸਾਉ ਦੇ ਨਾਲ ਕਿਉਂਕਿ ਅਸੀਂ ਤੇ ਕਾਨੂੰਨ ਮੰਨਣ ਵਾਲੇ ਲੋਕ ਹਾਂ ਜੋ ਵੀ ਆਦੇਸ਼ ਹੋਏਗਾ ਉਸ ਆਦੇਸ਼ ਦੇ ਮੁਤਾਬਕ ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਵਿੱਚ ਵਿਚਰਨਗੇ ਸੋ ਮੈਂ ਮਾਨਿਆ ਅਦਾਲਤ ਦਾ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੇ ਇੱਕ ਰਾਜਨੀਤੀ ਨੂੰ ਸਹੀ ਦਸ਼ਾ ਤੇ ਦਿਸ਼ਾ ਦਿੱਤੀ ਕੱਟੜ ਇਮਾਨਦਾਰ ਪਾਰਟੀ ਦੀ ਜਿਹੜੀ ਪਰਵਾਸਾ ਸੀ ਉਹਨਾਂ ਨੇ ਦਿੱਤੀ ਅੱਜ ਅਦਾਲਤ ਨੇ ਉਸਦੇ ਮਾਮਲੇ ਲਈ ਹੈ ਬਹੁਤ ਬਹੁਤ ਧੰਨਵਾਦ ਥੈਂਕ ਯੂ